ਸਾਵਧਾਨ ਸ਼ਹਿਰ ਵਾਸੀਓ, ਸਾਵਧਾਨ! ਜੀ ਹਾਂ, ਤੁਹਾਡੇ ਇਲਾਕੇ ਦੇ, ਤੁਹਾਡੇ ਸ਼ਹਿਰ ਦੇ ਬੰਟੀ ਤੇ ਬਬਲੀ ਫਿਰ ਐਕਟਿਵ ਹੋ ਚੁੱਕੇ ਨੇ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਵੀ ਹੋ, ਪਹਿਚਾਣਦੇ ਵੀ ਹੋ। ਇਹ ਬੰਟੀ ਔਰ ਬਬਲੀ ਦੇ ਕਾਰਨਾਮੇ ਪਹਿਲਾਂ ਵੀ ਬੜੇ ਮਸ਼ਹੂਰ ਨੇ, ਕਈ ਝੂਠੇ ਪਰਚੇ ਕਰਾ ਚੁੱਕੇ ਨੇ ਔਰ ਬੰਟੀ ਔਰ ਬਬਲੀ ਅਕਸਰ ਰਾਤ ਨੂੰ ਦਿਖਾਈ ਦਿੰਦੇ ਨੇ ਔਰ ਇਹ ਬਾਹਰ ਨਿਕਲਦੇ ਨੇ, ਸ਼ਿਕਾਰ ਲੱਭਦੇ ਨੇ ਤੇ ਸ਼ਿਕਾਰ ਨੂੰ ਤੜਫਾ ਤੜਫਾ ਕੇ ਫਿਰ ਇਹ ਲੁੱਟਦੇ ਨੇ। ਸੋ ਇਹ ਬੰਟੀ ਔਰ ਬਬਲੀ ਬਿਲਕੁਲ ਐਕਟਿਵ ਹੋ ਚੁੱਕੇ ਨੇ, ਪਰ ਕਹਿੰਦੇ ਨਾ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ। 15 ਕੁ ਦਿਨ ਪਹਿਲਾਂ ਇਹਨਾਂ ਦੇ ਸ਼ਿਕਾਰ ਹੋਏ ਇੱਕ ਨੌਜਵਾਨ ਨੇ ਪੁਲਿਸ ਨੂੰ ਆਪ ਬੀਤੀ ਦੱਸੀ। ਉਹਨੇ ਦੱਸਿਆ ਕਿ ਕਿਵੇਂ ਬਬਲੀ ਨੇ ਉਹਨੂੰ ਆਪਣੇ ਜਾਲ 'ਚ ਫਸਾਇਆ ਤੇ ਕਿਵੇਂ ਬੰਟੀ ਨੇ ਝਾੜੀਆਂ 'ਚੋਂ ਨਿਕਲ ਕੇ ਚਾਕੂ ਦੀ ਨੋਕ ਤੇ ਉਹਨੂੰ ਲੁੱਟਿਆ। ਬਲੈਕਮੇਲ ਵੀ ਕਰਦੇ ਨੇ, ਬਲਾਤਕਾਰ ਤੱਕ ਦੇ ਪਰਚੇ ਕਰਵਾ ਰਹੇ ਨੇ। ਬੜੇ ਖਤਰਨਾਕ ਨੇ ਇਹ ਬੰਟੀ ਤੇ ਬਬਲੀ। ਸੋ ਤੁਸੀਂ ਜਰਾ ਕੁ ਬਚ ਕੇ ਰਹੋ। ਰਾਤ ਨੂੰ ਜਦੋਂ ਵੀ ਤੁਸੀਂ ਬਾਹਰ ਨਿਕਲੋ, ਜਦੋਂ ਵੀ ਤੁਸੀਂ ਇਸ ਜੋੜੀ ਨੂੰ ਦੇਖੋ ਤਾਂ ਇਹਨਾਂ ਤੋਂ ਬਚਣਾ ਪਏਗਾ, ਕਿਉਂਕਿ ਇਹ ਬੰਟੀ ਤੇ ਬਬਲੀ ਬਹੁਤ ਹੀ ਖਤਰਨਾਕ, ਬੜੇ ਹੀ ਸ਼ਾਤਰ ਨੇ। ਵੇਖਣ ਨੂੰ ਭਾਵੇਂ ਤੁਹਾਨੂੰ ਭੋਲੇ ਭਾਲੇ ਲੱਗਣ, ਪਰ ਹੈਗੇ ਬੜੇ ਹੀ ਖੌਫਨਾਕ ਤੇ ਬੜੇ ਹੀ ਖਤਰਨਾਕ ਨੇ। ਕੁਝ ਲੋਕ ਉਹਨਾਂ ਨੂੰ ਜਾਣਦੇ ਹੋਣਗੇ, ਕੁਝ ਲੋਕ ਨਹੀਂ ਜਾਣਦੇ ਹੋਣਗੇ। ਜਿਹੜੇ ਨਹੀਂ ਜਾਣਦੇ ਤੇ ਹੁਣ ਜਦੋਂ ਤੁਸੀਂ ਤਸਵੀਰਾਂ ਦੇਖੋਗੇ, ਉਹਨਾਂ ਨੂੰ ਪਛਾਣ ਵੀ ਲਓਗੇ ਤੇ ਜਾਣ ਵੀ ਲਓਗੇ। ਜੀ ਹਾਂ, ਕਹਿੰਦੇ ਨੇ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਏਗੀ। ਬੜੇ ਦੇਰ ਦੇ ਲੋਕਾਂ ਨੂੰ ਇਹ ਲੁੱਟ ਖਸੁੱਟ ਕਰ ਰਹੇ ਸੀ, ਬਲੈਕਮੇਲ ਕਰ ਰਹੇ ਸੀ। ਬੜੀ ਦੇਰ ਦੀ ਇਹਨਾਂ ਦੀ ਇਹ ਖੇਡ ਚੱਲਦੀ ਪਈ ਸੀ, ਪਰ ਹੁਣ ਕਾਬੂ ਆ ਹੀ ਗਏ। ਜੀ ਹਾਂ, 15 ਕੁ ਦਿਨ ਪਹਿਲਾਂ ਇਹਨਾਂ ਨੇ ਇੱਕ ਨੌਜਵਾਨ ਜਿਹੜਾ ਉਹਦੇ ਨਾਲ ਲੁੱਟ ਕੀਤੀ ਹੈ। ਸੋ ਉਹ ਨੌਜਵਾਨ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਪੁਲਿਸ ਨੂੰ ਜਾ ਕੇ ਜਦੋਂ ਉਹਨੇ ਦੱਸਿਆ ਕਿ ਰਾਤ ਦੇ ਸਮੇਂ ਉਹਨਾਂ ਨੂੰ ਇੱਕ ਲੜਕੀ ਮਾਸਕ ਪਾਈ ਹੋਈ ਮਿਲੀ ਔਰ ਉਹ ਲੜਕੀ ਜਿਹੜੀ ਹੈ ਉਹਨੂੰ ਇਨਸਾਨੀਅਤ ਦੇ ਨਾਤੇ ਉਹਨਾਂ ਨੇ ਉਹਦੀ ਮਦਦ ਕੀਤੀ। ਜਦੋਂ ਉਹਨੇ ਮੰਜ਼ਿਲ ਵਾਸਤੇ ਜਾਣ ਵਾਲ ਨੂੰ ਕਿਹਾ ਤਾਂ ਰਸਤੇ 'ਚ ਸੁੰਨਸਾਨ ਵਾਲੀ ਜਗ੍ਹਾ ਤੇ ਉਹਨੇ ਗੱਡੀ ਰੁਕਵਾਈ ਵੀ ਮੈਨੂੰ ਇੱਥੇ ਉਤਾਰ ਦਿਓ। ਤੁਰੰਤ ਝਾੜੀਆਂ ਦੇ ਵਿੱਚੋਂ ਬਬਲੀ ਨੇ ਜਿੱਥੇ ਗੱਡੀ ਰੁਕਵਾਈ ਨਾ ਤੇ ਬੰਟੀ ਹੋਣੀ ਬਾਹਰ ਆ ਗਏ। ਬੰਟੀ ਹੋਣਾ ਨੇ ਚਾਕੂ ਦਿਖਾਇਆ ਤੇ ਚਾਕੂ ਦਿਖਾ ਕੇ ਫਿਰ ਉਹਦੀ ਸੋਨੇ ਦੀ ਚੈਨ ਤੇ ਕੈਸ਼ ਤੇ ਹੋਰ ਕਈ ਕੁਝ ਉਹਦੇ ਕੋਲੋਂ ਲੁੱਟ ਲਿਆ ਤੇ ਨਾਲ ਹੀ ਕੀ ਸੁਨੇਹਾ ਦਿੱਤਾ, ਧਮਕੀ ਕੀ ਲਾਈ ਵੀ ਬਈ ਆਪਣੀ ਸਰਕਾਰੀ ਦਰਬਾਰੇ ਪੂਰੀ ਗੱਲਬਾਤ ਹੈ ਤੇ ਬਈ ਮਿੱਤਰਾ, ਜੇ ਕਿਤੇ ਗਲਤੀ ਦੇ ਨਾਲ ਵੀ ਥਾਣੇ ਗਿਆ ਜਾਂ ਕੋਈ ਸ਼ਿਕਾਇਤ ਕੀਤੀ ਤੇ ਵੇਖ ਲਈ ਫਿਰ, ਨਹੀਂ ਤੇ ਬਲਾਤਕਾਰ ਦਾ ਪਰਚਾ ਦਰਜ। ਉਦੋਂ ਇਦਾਂ ਧਮਕੀਆਂ ਉਲਟੀਆਂ ਪਰਚਿਆਂ ਦੀਆਂ ਝੂਠੀਆਂ ਸੱਚੀਆਂ ਜਿਹੜੀਆਂ ਸੀ ਉਹ ਦਿੰਦੇ ਸੀ ਔਰ ਬਲਾਤਕਾਰ ਦਾ ਪਰਚਾ ਵੀ ਇਹਨਾਂ ਦਰਜ ਕਰਾਇਆ ਹੋਇਆ ਹੈ। ਸੋ ਅਸੀਂ ਤੁਹਾਨੂੰ ਘਟਨਾ ਦੱਸ ਰਹੇ ਹਾਂ, ਇਹ ਮਾਮਲਾ ਹੈਗਾ ਜੇ ਅੰਮ੍ਰਿਤਸਰ ਦਾ। ਤੋਂ ਥਾਣਾ ਰਣਜੀਤ ਐਵਨਿਊ ਦੀ ਪੁਲਿਸ ਨੇ ਲਿਫਟ ਦੇ ਬਹਾਨੇ ਲੋਕਾਂ ਨੂੰ ਲੁੱਟਣ ਵਾਲੇ ਬੰਟੀ ਤੇ ਬਬਲੀ ਨੂੰ ਕੀਤਾ ਹੈ ਕਾਬੂ। ਪਤਨੀ ਵੱਲੋਂ ਲੋਕਾਂ ਨੂੰ ਘੇਰ ਕੇ ਬਣਾਇਆ ਜਾਂਦਾ ਸੀ ਲੁੱਟ ਦਾ ਸ਼ਿਕਾਰ। ਮਾਮਲਾ ਅੰਮ੍ਰਿਤਸਰ ਦੇ ਥਾਣਾ ਰਣਜੀਤ ਐਵਨਿਊ ਤੋਂ ਸਾਹਮਣੇ ਆਇਆ, ਜਿੱਥੋਂ ਦੀ ਪੁਲਿਸ ਵੱਲੋਂ ਲੋਕਾਂ ਨੂੰ ਲੁੱਟਣ ਵਾਲੇ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਪੁੱਛਗਿੱਛ ਦੌਰਾਨ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ ਹੰਸ ਨੇ ਦੱਸਿਆ ਕਿ ਸਾਨੂੰ 15 ਦਿਨ ਪਹਿਲਾਂ ਇੱਕ ਸ਼ਿਕਾਇਤ ਮਿਲੀ ਸੀ, ਜਿਸ ਵਿੱਚ ਜਸਪਾਲ ਸਿੰਘ ਵਾਸੀ ਰਣਜੀਤ ਐਵਨਿਊ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਕਿ ਉਹ ਹਸਪਤਾਲ ਤੋਂ ਆਪਣੇ ਘਰ ਰਣਜੀਤ ਐਵਨਿਊ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਮਹਿੰਦਰਾ ਏਜੰਸੀ ਦੇ ਸਾਹਮਣੇ ਇੱਕ ਲੜਕੀ, ਜਿਸ ਨੇ ਮਾਸਕ ਲਗਾਇਆ ਹੋਇਆ ਸੀ ਤੇ ਰਸਤੇ 'ਚ ਖੜੀ ਸੀ। ਉਸ ਨੇ ਇੱਕ ਚੰਗਾ ਨਾਗਰਿਕ ਹੋਣ ਦੇ ਨਾਤੇ ਲੜਕੀ ਦੀ ਮਜਬੂਰੀ ਨੂੰ ਸਮਝਦੇ ਹੋਏ ਆਪਣੀ ਗੱਡੀ ਨੂੰ ਰੋਕ ਕੇ ਲੜਕੀ ਨੂੰ ਬਿਠਾ ਲਿਆ ਤੇ ਕਿਹਾ ਕਿ ਮੈਂ ਹਰਤੇਜ ਹਸਪਤਾਲ ਕੋਲ ਜਾਣਾ ਹੈ। ਤੇ ਜਦ ਉਹ ਖਾਲੀ ਗਰਾਊਂਡ ਨਜ਼ਦੀਕ ਹਰਤੇਜ ਹਸਪਤਾਲ ਝਾੜੀਆਂ ਲਾਗੇ ਲੜਕੀ ਨੇ ਗੱਡੀ ਜਿਹੜੀ ਹੈ ਉਹ ਰੁਕਵਾ ਲਈ ਤੇ ਲੜਕੀ ਦੇ ਬਾਹਰ ਆਉਂਦੇ ਹੀ ਇਹਨਾਂ ਨੂੰ ਲੜਕੀ ਦਾ ਸਾਥੀ ਜਿਹੜਾ, ਯਾਨੀ ਕਿ ਇਹ ਜਿਹੜੀ ਬਬਲੀ ਹੈ, ਇਹਦਾ ਸਾਥੀ ਜਿਹੜਾ ਬੰਟੀ ਹੈ, ਉਨੀ ਦੇਰ ਨੂੰ ਗੱਡੀ ਚੋਂ ਬਾਹਰ ਆ ਗਿਆ ਤੇ ਜਿਸ ਦੇ ਹੱਥ ਦੇ ਵਿੱਚ ਚਾਕੂ ਸੀ, ਜਿਨ੍ਹਾਂ ਨੇ ਉਸ ਨੂੰ ਡਰਾ ਧਮਕਾ ਕੇ ਕਾਰ ਵਿੱਚੋਂ ਬਾਹਰ ਕੱਢ ਲਿਆ ਤੇ ਗਲ ਵਿੱਚ ਪਈ ਸੋਨੇ ਦੀ ਚੈਨ ਸਮੇਤ ਨਗ ਵੀ ਉਤਾਰ ਲਏ ਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੇ ਮੁਕੱਦਮਾ ਰਜਿਸਟਰਡ ਕੀਤਾ ਗਿਆ ਹੈ। ਪਰ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇੱਥੇ ਅਸੀਂ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਤੁਹਾਨੂੰ ਸਾਵਧਾਨ ਹੋਣਾ ਪਏਗਾ। ਕਿਸੇ ਦੀ ਮਦਦ ਕਰਨ ਤੋਂ ਪਹਿਲਾਂ 50 ਵਾਰੀ ਸੋਚੋ। ਐਸੀਆਂ ਬੰਟੀ ਔਰ ਬਬਲੀ ਦੀਆਂ ਜੋੜੀਆਂ ਜਿਹੜੀਆਂ ਨੇ ਲਗਭਗ ਹਰੇਕ ਸ਼ਹਿਰ 'ਚ ਤੁਹਾਨੂੰ ਦੇਖਣ ਨੂੰ ਮਿਲ ਹੀ ਜਾਂਦੀਆਂ ਨੇ। ਸੋ ਤੁਸੀਂ ਸਾਵਧਾਨ ਰਹੋ। ਲੇਕਿਨ ਤੁਹਾਡੇ ਇਲਾਕੇ 'ਚ ਵੀ ਜੇਕਰ ਬੰਟੀ ਤੇ ਬਬਲੀ ਦਾ ਕੋਈ ਐਸਾ ਕਾਰਨਾਮਾ ਹੈ ਤਾਂ ਸਾਨੂੰ ਦੱਸਿਓ ਜ਼ਰੂਰ, ਤਾਂ ਕਿ ਅਸੀਂ ਉਹ ਖਬਰ ਵੀ ਨਸ਼ਰ ਕਰ ਸਕੀਏ, ਜਨਤਾ ਨੂੰ ਪਤਾ ਲੱਗ ਸਕੇ ਕਿ ਬੰਟੀ ਔਰ ਬਬਲੀ ਇਕੱਲੇ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ, ਹਰੇਕ ਸ਼ਹਿਰ ਦੇ ਵਿੱਚ ਪਾਏ ਜਾਂਦੇ ਨੇ ਔਰ ਇਹਨਾਂ ਦੇ ਲੱਛਣ ਕੀ ਨੇ, ਇਹਨਾਂ ਦੀ ਪਹਿਚਾਣ ਕੀ ਹੈ ਔਰ ਇਹ ਕਰਤੂਤਾਂ ਕੀ ਕਰਦੇ ਨੇ, ਇਹ ਜ਼ਰੂਰ ਅਸੀਂ ਜਿਹੜੀ ਹੈ ਦਰਸ਼ਕਾਂ ਤੱਕ ਲੈ ਕੇ ਜਾਵਾਂਗੇ। ਸੋ ਅਸੀਂ ਆਪਣੇ ਦਰਸ਼ਕਾਂ ਤੋਂ ਫਿਰ ਇਹੀ ਕਹਿੰਦੇ ਹਾਂ ਕਿ ਬਚ ਕੇ ਆਓ। ਜਾਣਦੇ ਹੁਣ ਪੁਲਿਸ ਕੀ ਕਹਿੰਦੀ।
ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ, ਉਹਨੇ ਕੰਪਲੇਨ ਦਿੱਤੀ ਕਿ 15 ਤਰੀਕ ਨੂੰ ਰਣਜੀਤ ਐਵਨਿਊ ਦੇ ਏਰੀਏ ਵਿੱਚ ਜਾ ਰਿਹਾ ਸੀਗਾ, ਜਿੱਥੋਂ ਉਹਨੂੰ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ, ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ। ਉੱਥੇ ਉਹਦਾ ਹਸਬੈਂਡ ਲੜਕੀ ਦਾ, ਜੋ ਜਿਸਦਾ ਨਾਮ ਮਨਪ੍ਰੀਤ ਹੈ, ਉਹਨੇ ਉਹਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲ ਕੁਝ ਨਗਦੀ ਪਲੱਸ ਉਹਦੀ ਚੇਨ ਲੁਹਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜਿਹੜਾ ਇਹ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਤੂੰ ਸ਼ਿਕਾਇਤ ਕੀਤੀ ਤੇ ਤੇਰੇ ਤਾਂ ਪਰ ਰੇਪ ਦਾ ਪਰਚਾ ਪਾਵਾਂਗੇ। ਇਹਦੇ ਵਿੱਚ ਲੜਕੀ ਦਾ ਨਾਮ ਪ੍ਰਭਜੋਤ, ਲੜਕੇ ਦਾ ਨਾਮ ਉਹਦਾ ਹਸਬੈਂਡ ਹੈ ਮਨਪ੍ਰੀਤ ਹੈ। ਦੋਨੋਂ ਜਿਹੜੇ ਹੈਗੇ ਨੇ ਸੁਲਤਾਨਵਿੰਡ ਏਰੀਏ ਦੇ ਰਹਿਣ ਵਾਲੇ ਆ। ਤਾਂ ਪਹਿਲਾਂ ਵੀ ਸਾਨੂੰ ਪਤਾ ਲੱਗਾ ਕਾਫੀ ਇਹਨਾਂ ਨੇ ਵਾਰਦਾਤ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ 'ਤੇ ਅਤੇ ਰਣਜੀਤ ਐਵਨਿਊ ਦੇ ਏਰੀਏ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ, ਉਹਦੇ ਬੰਦੇ ਦੇ ਨਾਲ ਬੈਠ ਜਾਂਦੀ ਹੈਗੀ, ਉਹਦਾ ਹਸਬੈਂਡ ਰੋਕ ਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ। ਇਹ ਕੁੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ 376 ਦਾ ਪਰਚਾ ਸੁਲਤਾਨਵਿੰਡ ਥਾਣੇ 'ਚ ਦਰਜ ਕਰਵਾਇਆ ਗਿਆ ਵਾ, ਜੋ ਕਿ ਕਾਫੀ ਆਪਸ 'ਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਨੇ। ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠੱਗੀਆਂ ਮਾਰੀਆਂ, ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਇਹ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ। ਇਸ ਵਾਰੀ ਇੱਕ ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਵਾ, ਉਹਨੇ ਸਾਨੂੰ ਕੰਪਲੇਨ ਦਿੱਤੀ ਕਿ ਉਹਦੀ ਚੇਨ ਅਤੇ ਲੋਕਟ ਸੀਗਾ ਜੋ ਇਹਨੇ ਲਵਾਇਆ ਵਾ। ਜੇ ਤੁਹਾਡੇ ਨਾਲ ਤੁਹਾਨੂੰ ਲੱਗਦਾ ਇਹੋ ਜਿਹੀ ਕੋਈ ਗੱਲ ਜਾਂ ਤੁਹਾਡੇ ਏਰੀਏ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਏ, ਕਿਉਂਕਿ ਇਸ ਤੋਂ ਹੀ ਹੁਣ ਸਾਡੇ ਕੋਲ ਇੱਕੋ ਕੰਪਲੇਨ ਆਈ ਹੈ। ਇਸੇ ਤਰੀਕੇ ਦੀ ਜਦੋਂ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਨੂੰ ਪਤਾ ਲੱਗਿਆ ਇਹਨੇ 10-12 ਇਹੋ ਜਿਹੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੀ ਹੈ। ਅਣਜਾਣ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣੇ ਤੁਸੀਂ ਲਿਫਟ ਨਾ ਦਿਓ।